ਯਾਰੋ, ਦੋਸਤੀ, ਮਿੱਤਰਤਾ, ਭਾਈਚਾਰਾ, ਤਕਰੀਬਨ ਇਹ ਚੀਜ਼ਾਂ ਨਾ ਖਤਮ ਹੋ ਗਈਆਂ। ਆਪਾਂ ਦੇਖਦੇ ਹਾਂ, ਹਰ ਕੋਈ ਬੰਦਾ ਮਤਲਬੀ ਹੈ, ਸਿਰਫ ਆਪਣਾ ਉੱਲੂ ਸਿੱਧਾ ਕਰਦਾ, ਕੋਈ ਕਿਸੇ ਪਿੱਛੇ ਨਹੀਂ ਖੜਦਾ। ਮਾਣਕ ਸਾਹਿਬ ਨੇ ਬਹੁਤ ਸਾਲ ਪਹਿਲਾਂ ਗਾਇਆ ਸੀਗਾ, ਇਹ ਦੁਨੀਆ ਧੋਖੇਬਾਜ਼ਾਂ ਦੀ, ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਹਾਏ ਠੱਗਦੇ ਨੇ, ਮੂੰਹੋਂ ਮੋਮ ਤੇ ਦਿਲ ਦੇ ਕਾਲੇ ਨੇ। ਗੰਗਾ ਦੇ ਪੰਡਤ ਹਾਏ ਲੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਉਹ ਵਕਤ ਬੜਾ ਹੀ ਦੂਰ ਗਿਆ, ਜਦੋਂ ਪੱਗ ਵਟਾਈ ਹਾਏ ਜਾਂਦੀ ਸੀ। ਯਾਰੀ ਦੀਆਂ ਸ਼ਰਮਾਂ ਰੱਖਣ ਲਈ ਜਿੰਦ ਜਾਨ ਲੁਟਾਈ ਹਾਏ ਜਾਂਦੀ ਸੀ, ਜਿੰਦ ਜਾਨ ਲੁਟਾਈ ਜਾਂਦੀ ਸੀ। ਹੁਣ ਲੋੜ ਪਵੇ ਤਾਂ ਉਹ ਸਾਥੀ, ਹੁਣ ਲੋੜ ਪਵੇ ਤਾਂ ਉਹ ਸਾਥੀ, ਬਹਿ ਜਾਂਦੇ ਵਾਂਗ ਛੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਓ ਨਹੀਂ ਰਿਹਾ ਇਤਬਾਰ ਕੋਈ, ਕੋਈ ਇਤਬਾਰ ਕਰਨ ਦਾ ਹੈ ਯਾਰਾਂ ਤੇ। ਹੁਣ ਮਾਣਕਾ ਯਾਰੀ ਪੈਸੇ ਦੀ, ਓ ਜਾਂ ਨਜ਼ਰਾਂ ਸੋਹਣੀਆਂ ਹੈ ਨਾਰਾਂ ਤੇ, ਜਾਂ ਨਜ਼ਰਾਂ ਸੋਹਣੀਆਂ ਨਾਰਾਂ ਤੇ। ਇਹਨਾਂ ਯਾਰ ਮਾਰਾਂ ਦੇ ਦੇਖ ਲਿਓ, ਇਹ ਤਾਂ ਵਹਿਣ ਉਲਟੇ ਹਾਏ ਵਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ।